ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ AJTV ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਸ਼ਨੀਵਾਰ ਨੂੰ ਕੀਤਾ ਜਾਣ ਵਾਲਾ ਇੱਕ ਬਹੁਤ ਹੀ ਵਧੀਆ ਉਪਾਅ ਲੈ ਕੇ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਸ਼ਨੀਵਾਰ ਦੇ ਦਿਨ ਤੁਸੀਂ ਇਹ ਇੱਕ ਚੀਜ਼ ਲੈਣੀ ਹੈ ਤੇ ਇਸ ਨੂੰ ਸਰ੍ਹੋਂ ਦੇ ਤੇਲ ਦੇ ਵਿੱਚ ਡੁਬੋ ਕੇ ਇਹ ਛੋਟਾ ਜਿਹਾ ਤੁਸੀਂ ਉਪਾਅ ਕਰਨਾ ਹੈ ਤੇ ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚੋਂ ਹਰ ਇੱਕ ਪਰੇਸ਼ਾਨੀ ਦੂਰ ਹੋ ਜਾਵੇਗੀ। ਤੁਹਾਡੇ ਘਰ ਦੇ ਵਿੱਚ ਪਰਮਾਤਮਾ ਦੀ ਇੰਨੀ ਕਿਰਪਾ ਹੋ ਜਾਵੇਗੀ ਕਿ ਕਦੇ ਵੀ ਤੁਹਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਗਰੀਬੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਤੇ ਇਸ ਉਪਾਅ ਨੂੰ ਕਰਨ ਦੇ ਨਾਲ ਤੁਸੀਂ ਆਪਣੇ ਘਰ ਦੇ ਵਿੱਚੋਂ ਸ਼ਨੀ ਦੀ ਕਰੋਪੀ ਨੂੰ ਹਟਾ ਸਕਦੇ ਹੋ। ਤੁਸੀਂ ਸਮਝ ਸਕਦੇ ਹੋ ਕਿ ਜੇਕਰ ਤੁਹਾਡੇ ਘਰ ਦੇ ਵਿੱਚ ਸ਼ਨੀ ਦੀ ਕਰੋਪੀ ਆ ਜਾਂਦੀ ਏ ਤਾਂ ਸਾਡਾ ਪੂਰਾ ਘਰ ਜਿਹੜਾ ਏ ਉਹ ਬਰਬਾਦ ਹੋ ਜਾਂਦਾ ਹੈ ਤੇ ਸਾਨੂੰ ਸਮਝ ਨਹੀਂ ਆਉਂਦਾ ਕਿ ਹੋ ਕੀ ਰਿਹਾ ਹੈ, ਕਿਉਂ ਸਾਡੇ ਘਰ ਦੇ ਵਿੱਚ ਅਜਿਹਾ ਹੋ ਰਿਹਾ, ਕਿਉਂ ਸਾਡੇ ਘਰ ਦੇ ਵਿੱਚ ਇਹ ਪਰੇਸ਼ਾਨੀਆਂ ਆ ਰਹੀਆਂ ਨੇ। ਕਿਉਂਕਿ ਜਿਹੜਾ ਸ਼ਨੀ ਗ੍ਰਹਿ ਹੁੰਦਾ ਹੈ ਨਾ, ਇਹ ਇੱਕ ਅਜਿਹਾ ਗ੍ਰਹਿ ਹੁੰਦਾ ਹੈ, ਇਸ ਨੂੰ ਨਿਆਂ ਦਾ ਦੇਵਤਾ ਕਿਹਾ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਪਿਛਲੇ ਕਰਮਾਂ ਦਾ ਫਲ, ਪਿਛਲੀ ਜ਼ਿੰਦਗੀ ਦੇ ਵਿੱਚ ਅਸੀਂ ਆਪਣੀ ਲਾਈਫ ਦੇ ਵਿੱਚ ਪਿੱਛੇ ਕੁਝ ਅਜਿਹੇ ਕੰਮ ਹੁੰਦੇ ਨੇ, ਕੀਤੇ ਹੁੰਦੇ ਨੇ ਕਰਮ, ਜਿਨ੍ਹਾਂ ਦਾ ਫਲ ਦੇਣ ਲਈ ਸ਼ਨੀ ਸਾਡੇ ਘਰ ਆ ਜਾਂਦਾ ਹੈ ਤੇ ਸਾਨੂੰ ਆਪਣੇ ਕਰਮਾਂ ਦੇ ਮੁਤਾਬਕ ਹੀ ਫਲ ਮਿਲਦਾ ਹੈ। ਇਸ ਕਰਕੇ ਸ਼ਨੀ ਨੂੰ ਕਰਮ ਫਲ ਦਾ ਦਾਤਾ ਕਿਹਾ ਜਾਂਦਾ ਹੈ, ਕਰਮ ਫਲ ਦੇਵਤਾ ਕਿਹਾ ਜਾਂਦਾ ਹੈ। ਤੇ ਇਸ ਤੋਂ ਪਹਿਲਾਂ ਸਾਡੇ ਉੱਪਰ ਸ਼ਨੀ ਦੀ ਕਰੋਪੀ ਆਵੇ ਤੇ ਭਿਆਨਕ ਰੂਪ ਧਾਰਨ ਕਰ ਲਵੇ ਤਾਂ ਤੁਸੀਂ ਕੀ ਕਰਨਾ ਹੈ, ਇਸ ਉਪਾਅ ਨੂੰ ਕਰਨਾ ਹੈ। ਸਾਨੂੰ ਇਹ ਉਪਾਅ ਜ਼ਰੂਰ ਕਰਨੇ ਚਾਹੀਦੇ ਨੇ ਜਿਸ ਨਾਲ ਸ਼ਨੀ ਦੇਵ ਪ੍ਰਸੰਨ ਹੋ ਜਾਣਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਬਹੁਤ ਹੀ ਸਿੰਪਲ ਸਾਰਥਿਕ ਉਪਾਅ ਲੈ ਕੇ ਆਏ ਹਾਂ। ਜੇਕਰ ਤੁਸੀਂ ਇਹ ਉਪਾਅ ਕਰਦੇ ਹੋ ਤਾਂ ਸਮਝ ਲਓ ਕਿ ਤੁਹਾਡੀ ਕਿਸਮਤ ਏ ਜਿਹੜੀ ਜਾਗ ਜਾਵੇਗੀ, ਤੁਹਾਡੇ ਉੱਪਰ ਸ਼ਨੀ ਦੀ ਕਰੋਪੀ ਏ ਜਿਹੜੀ ਉਹ ਦੂਰ ਹੋਵੇਗੀ। ਇਹ ਉਪਾਅ ਤੁਸੀਂ ਕਿਸੇ ਵੀ ਸਮੇਂ ਕਰ ਸਕਦੇ ਹੋ, ਕਿਸੇ ਵੀ ਟਾਈਮ ਕਰ ਸਕਦੇ ਹੋ, ਪਰ ਇਸ ਉਪਾਅ ਨੂੰ ਕਰਦੇ ਸਮੇਂ ਤੁਸੀਂ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਇਸ ਨੂੰ ਤੁਸੀਂ ਕਰਨਾ ਸਿਰਫ ਸ਼ਨੀਵਾਰ ਦੇ ਦਿਨ ਹੋਵੇਗਾ। ਟਾਈਮ ਕੋਈ ਵੀ ਹੋ ਸਕਦਾ ਹੈ, ਪਰ ਦਿਨ ਸ਼ਨੀਵਾਰ ਹੋਣਾ ਚਾਹੀਦਾ ਹੈ। ਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਉਪਾਅ ਅਸੀਂ ਕਰਨਾ ਕਿਵੇਂ ਤੇ ਕਿਹੜੇ ਤਰੀਕੇ ਨਾਲ। ਇਹ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਤੋਂ ਪਹਿਲਾਂ ਤੇ ਉਪਾਅ ਸਾਂਝਾ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਭੈਣ ਭਰਾ ਦਾ ਵੀ ਭਲਾ ਹੋ ਸਕਦਾ ਏ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ।
ਸੋ ਇਸੇ ਤਰੀਕੇ ਦੇ ਨਾਲ ਹੁਣ ਆਪਾਂ ਗੱਲ ਕਰਦੇ ਹਾਂ ਉਪਾਅ ਦੀ, ਜੋ ਕਿ ਆਪਾਂ ਉਪਾਅ ਕਰਨਾ ਹੈ ਸ਼ਨੀਵਾਰ ਦੇ ਦਿਨ ਨੂੰ, ਤੇ ਆਪਾਂ ਕਰਨਾ ਕਿਸੇ ਵੀ ਸਮੇਂ ਆ, ਪਰ ਕਰਨਾ ਸ਼ਨੀਵਾਰ ਦੇ ਦਿਨ ਹੈ। ਸੋ ਇਸੇ ਤਰੀਕੇ ਦੇ ਨਾਲ ਇਸ ਉਪਾਅ ਨੂੰ ਕਰਨ ਦੇ ਲਈ ਸਾਨੂੰ ਇੱਕ ਚਾਹੀਦੀ ਹੈ ਕਟੋਰੀ। ਕਟੋਰੀ ਜਿਹੜੀ ਤੁਸੀਂ ਲੈਣੀ ਹੈ ਉਹ ਭਾਵੇਂ ਕਿਸੇ ਵੀ ਧਾਤੂ ਦੀ ਲੈ ਸਕਦੇ ਹੋ, ਪਰ ਜੇਕਰ ਤੁਹਾਡੇ ਕੋਲ ਲੋਹੇ ਦੀ ਹੈਗੀ ਹੈ ਤਾਂ ਲੋਹੇ ਦੀ ਤੁਸੀਂ ਲੈ ਲਿਓ, ਕਿਉਂਕਿ ਲੋਹੇ ਦੀ ਜਿਹੜੀ ਕਟੋਰੀ ਹੋਵੇਗੀ ਨਾ ਉਹ ਇਸ ਉਪਾਅ ਨੂੰ ਕਰਨ ਦੇ ਲਈ ਬਹੁਤ ਹੀ ਬੈਸਟ ਹੈ। ਤੇ ਇਸੇ ਤਰੀਕੇ ਦੇ ਨਾਲ ਜਿਹੜੀ ਅਸੀਂ ਕਟੋਰੀ ਲੈਣੀ ਹੈ ਨਾ, ਉਸ ਦੇ ਵਿੱਚ ਅਸੀਂ ਪਾਉਣਾ ਸਰ੍ਹੋਂ ਦਾ ਤੇਲ। ਤੁਸੀਂ ਇਸ ਗੱਲ ਦਾ ਖਾਸ ਕਰਕੇ ਧਿਆਨ ਰੱਖਣਾ ਹੈ ਵੀ ਤੇਲ ਤੁਸੀਂ ਸਰ੍ਹੋਂ ਦਾ ਹੀ ਪਾਉਣਾ ਹੈ, ਹੋਰ ਕੋਈ ਤੇਲ ਤੁਸੀਂ ਨਹੀਂ ਯੂਜ਼ ਕਰ ਸਕਦੇ ਹੋ। ਤੇ ਹੁਣ ਮੇਨ ਗੱਲ ਆਉਂਦੀ ਹੈ ਕਿ ਇਸ ਤੇਲ ਦੇ ਵਿੱਚ ਜਿਹੜੀ ਅਸੀਂ ਚੀਜ਼ ਨੂੰ ਡੁਬੋਣਾ ਹੈ ਉਹ ਕਿਹੜੀ ਚੀਜ਼ ਹੈ। ਤੇ ਜਿਹੜੀ ਤੁਸੀਂ ਤੇਲ ਦੇ ਵਿੱਚ ਚੀਜ਼ ਪਾਉਣੀ ਹੈ ਉਹ ਹੈ ਘੋੜੇ ਦੀ ਨਲ। ਕਾਲੇ ਘੋੜੇ ਦੀ ਨਲ ਤੁਸੀਂ ਲੈ ਕੇ ਆਉਣੀ ਹੈ। ਤੁਸੀਂ ਦੇਖੋਗੇ ਕਿ ਜਦੋਂ ਤੁਸੀਂ ਕਾਲੇ ਘੋੜੇ ਦੀ ਨਲ ਦੇ ਨਾਲ ਇਹ ਉਪਾਅ ਕਰਦੇ ਹੋ ਤਾਂ ਤੁਹਾਡੇ ਘਰ ਦੇ ਵਿੱਚ ਕਿੰਨੇ ਚਮਤਕਾਰ ਹੋਣੇ ਸ਼ੁਰੂ ਹੋ ਜਾਣਗੇ। ਤੁਹਾਡੇ ਘਰ ਦੇ ਵਿੱਚ ਪੈਸਾ ਹੀ ਪੈਸਾ ਆਵੇਗਾ, ਕਦੇ ਵੀ ਤੁਹਾਨੂੰ ਜ਼ਿੰਦਗੀ ਦੇ ਵਿੱਚ ਗਰੀਬੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਜਿਹੜੀ ਘੋੜੇ ਦੀ ਨਲ ਹੁੰਦੀ ਹੈ ਕਾਲੇ ਘੋੜੇ ਦੀ, ਉਹ ਲੋਹਾ ਹੁੰਦਾ ਹੈ। ਲੋਹਾ ਏ ਜਿਹੜਾ ਉਹ ਤੁਸੀਂ ਬਿਲਕੁਲ ਵੀ ਸ਼ਨੀਵਾਰ ਨੂੰ ਖਰੀਦ ਕੇ ਨਹੀਂ ਲੈ ਕੇ ਆਉਣਾ। ਤੁਸੀਂ ਕੋਸ਼ਿਸ਼ ਕਰਿਓ ਕਿ ਉਪਾਅ ਕਰਨ ਤੋਂ ਪਹਿਲਾਂ, ਸ਼ਨੀਵਾਰ ਤੋਂ ਪਹਿਲਾਂ ਇਸ ਨੂੰ ਖਰੀਦ ਕੇ ਤੁਸੀਂ ਲਿਆ ਸਕਦੇ ਹੋ। ਤੇ ਜੇਕਰ ਤੁਸੀਂ ਕਿਸੇ ਮਜਬੂਰੀ ਦੇ ਕਰਕੇ ਸ਼ਨੀਵਾਰ ਨੂੰ ਹੀ ਖਰੀਦ ਕੇ ਲੈ ਕੇ ਆਉਣੇ ਹੋ ਤਾਂ ਤੁਸੀਂ ਆਪਣੇ ਘਰ ਦੇ ਵਿੱਚ ਇਸ ਨੂੰ ਨਹੀਂ ਲੈ ਕੇ ਆਉਣਾ। ਸੋ ਇਸੇ ਤਰੀਕੇ ਦੇ ਨਾਲ ਤੁਸੀਂ ਆਪਣੇ ਘਰ ਦੇ ਅੰਦਰ ਬਿਲਕੁਲ ਨਹੀਂ ਲੈ ਕੇ ਆਉਣਾ, ਆਪਣੇ ਘਰ ਦੇ ਬਾਹਰ ਵਿਹੜੇ ਦੇ ਤੁਸੀਂ ਉੱਪਰ ਕਿਤੇ ਲਗਾ ਕੇ ਰੱਖ ਸਕਦੇ ਹੋ ਜਾਂ ਉਸ ਨੂੰ ਕਿਤੇ ਟੰਗ ਸਕਦੇ ਹੋ। ਤੇ ਇਸੇ ਤਰੀਕੇ ਦੇ ਨਾਲ ਜੇਕਰ ਜਿਹੜੀ ਤੁਹਾਡੀ ਘੋੜੇ ਦੀ ਨਲ ਤੁਸੀਂ ਲੈ ਕੇ ਆਏ ਹੋ ਨਾ, ਤੇ ਉਸ ਨੂੰ ਤੁਸੀਂ ਕੀ ਕਰਨਾ, ਸਰ੍ਹੋਂ ਦੇ ਤੇਲ ਦੇ ਵਿੱਚ ਡੁਬੋ ਕੇ ਰੱਖ ਦੇਣਾ। ਪੂਰਾ ਸ਼ਨੀਵਾਰ ਦਾ ਪੂਰਾ ਦਿਨ ਤੁਸੀਂ ਸਰ੍ਹੋਂ ਦੇ ਤੇਲ ਦੇ ਵਿੱਚ ਇਸ ਨੂੰ ਤੁਸੀਂ ਡੁਬੋ ਕੇ ਰੱਖਣਾ। ਤੇ ਹੁਣ ਆਪਾਂ ਤੁਹਾਡੇ ਨਾਲ ਗੱਲ ਕਰਦੇ ਹਾਂ ਕਿ ਇਹ ਤੁਹਾਨੂੰ ਮਿਲੇਗੀ ਕਿੱਥੋਂ। ਵੈਸੇ ਤਾਂ ਤੁਹਾਨੂੰ ਬਾਜ਼ਾਰ ਦੇ ਵਿੱਚੋਂ ਵੀ ਆਸਾਨੀ ਦੇ ਨਾਲ ਮਿਲ ਜਾਵੇਗੀ, ਤੇ ਇਸ ਤੋਂ ਇਲਾਵਾ ਜਿਹੜੇ ਲੁਹਾਰ ਹੁੰਦੇ ਨੇ, ਜੇਕਰ ਤੁਸੀਂ ਉੱਥੇ ਵੀ ਜਾਓਗੇ ਤਾਂ ਉੱਥੋਂ ਵੀ ਤੁਹਾਨੂੰ ਮਿਲ ਜਾਵੇਗੀ, ਉਹ ਤੁਹਾਨੂੰ ਬਣਾ ਕੇ ਦੇ ਦੇਣਗੇ। ਤੇ ਇਸ ਤੋਂ ਇਲਾਵਾ ਫਿਰ ਵੀ ਤੁਹਾਨੂੰ ਇਸ ਨੂੰ ਲੈਣ ਦੇ ਵਿੱਚ ਕੋਈ ਪ੍ਰੋਬਲਮ, ਕੋਈ ਪਰੇਸ਼ਾਨੀ ਆ ਰਹੀ ਹੈ ਨਾ, ਤੇ ਫਿਰ ਤੁਸੀਂ ਔਨਲਾਈਨ ਅੱਜ ਕੱਲ੍ਹ ਸਭ ਕੁਝ ਮਿਲ ਜਾਂਦਾ ਹੈ, ਤੁਸੀਂ ਔਨਲਾਈਨ ਵੀ ਇਸ ਨੂੰ ਖਰੀਦ ਸਕਦੇ ਹੋ। ਤੇ ਇਸੇ ਤਰੀਕੇ ਦੇ ਨਾਲ ਤੁਸੀਂ ਔਨਲਾਈਨ ਵੀ ਘੋੜੇ ਦੀ ਨਲ ਨੂੰ ਤੁਸੀਂ ਮੰਗਵਾ ਸਕਦੇ ਹੋ। ਇਹ ਕੋਈ ਜ਼ਿਆਦਾ ਮਹਿੰਗੀ ਨਹੀਂ ਹੁੰਦੀ, ਇਹ ਤੁਹਾਨੂੰ 350, 400 ਦੇ ਅੰਦਰ ਅੰਦਰ ਤੁਹਾਨੂੰ ਮਿਲ ਜਾਵੇਗੀ।
ਇਸੇ ਤਰੀਕੇ ਦੇ ਨਾਲ ਹੁਣ ਆਪਾਂ ਗੱਲ ਕਰਦੇ ਹਾਂ ਕਿ ਇਸ ਘੋੜੇ ਦੀ ਨਲ ਨੂੰ ਤੁਸੀਂ ਖਰੀਦ ਕੇ ਜਿਹੜਾ ਉਪਾਅ ਕਰਨਾ ਹੈ ਤੇ ਇਸ ਨੂੰ ਤੇਲ ਦੇ ਵਿੱਚ ਡੁਬੋਣਾ ਹੈ, ਤੇ ਡੁਬੋ ਕੇ ਹੁਣ ਗੱਲ ਆਉਂਦੀ ਹੈ ਕਿ ਅਸੀਂ ਇਸ ਨੂੰ ਰੱਖਣਾ ਕਿੱਥੇ ਆ। ਤੇ ਇਸੇ ਤਰੀਕੇ ਦੇ ਨਾਲ ਤੁਸੀਂ ਜਿਸ ਵੀ ਸਮੇਂ ਇਸ ਉਪਾਅ ਨੂੰ ਕਰ ਰਹੇ ਹੋ ਨਾ, ਤੁਸੀਂ ਕਟੋਰੀ ਦੇ ਵਿੱਚ ਸਰ੍ਹੋਂ ਦਾ ਤੇਲ ਪਾ ਕੇ ਵਿੱਚ ਘੋੜੇ ਦੀ ਨਲ ਪਾ ਕੇ ਆਪਣੇ ਘਰ ਦੇ ਵਿਹੜੇ ਦੇ ਵਿੱਚ ਤੁਸੀਂ ਸ਼ਨੀਵਾਰ ਦੇ ਦਿਨ ਨੂੰ ਸਾਰਾ ਦਿਨ ਜਿਸ ਵੀ ਸਮੇਂ ਉਪਾਅ ਕੀਤਾ ਤੁਸੀਂ ਉੱਥੇ ਹੀ ਪਈ ਰਹਿਣ ਦੇਣੀ। ਤੁਸੀਂ ਪੂਰੀ ਰਾਤ ਵੀ ਉੱਥੇ ਪਈ ਰਹਿਣ ਦੇਣੀ। ਸ਼ਨੀਵਾਰ ਦੇ ਦਿਨ ਉਪਾਅ ਕਰਨਾ ਹੈ ਤੇ ਜਿਸ ਸਮੇਂ ਕੀਤਾ ਉਸ ਸਮੇਂ ਤੋਂ ਲੈ ਕੇ ਸਾਰੀ ਰਾਤ ਤੁਸੀਂ ਉੱਥੇ ਹੀ ਕਟੋਰੀ ਪਈ ਰਹਿਣ ਦੇਣੀ ਹੈ ਤੇ ਅਗਲੇ ਦਿਨ ਜਦੋਂ ਤੁਸੀਂ ਸੌਂ ਕੇ ਉੱਠੋਗੇ ਉਸ ਤੋਂ ਬਾਅਦ ਦੇ ਵਿੱਚ ਤੇ ਇਸੇ ਤਰੀਕੇ ਦੇ ਨਾਲ ਜਿਵੇਂ ਤੁਸੀਂ ਸਰ੍ਹੋਂ ਦੇ ਤੇਲ ਦੇ ਵਿੱਚ ਇਸ ਨੂੰ ਡੁਬੋਇਆ, ਜਿੰਨੀ ਵੀ ਸ਼ਨੀ ਦੀ ਕਰੋਪੀ ਸੀ, ਜਿੰਨੀਆਂ ਵੀ ਸ਼ਨੀ ਦੀ ਕਰੋਪੀ ਦੇ ਕਾਰਨ ਤੁਹਾਡੇ ਘਰ ਦੇ ਵਿੱਚ ਪ੍ਰੋਬਲਮ ਚੱਲ ਰਹੀਆਂ ਸੀ, ਤੁਹਾਡੇ ਘਰ ਦੇ ਵਿੱਚ ਨੈਗੇਟਿਵਿਟੀ ਆ ਗਈ ਸੀ, ਪੂਰੀ ਰਾਤ ਜਿਹੜਾ ਉੱਥੇ ਪਿਆ ਰਿਹਾ ਹੈ ਉਹ ਸਰ੍ਹੋਂ ਦਾ ਤੇਲ ਉਸ ਦੇ ਅੰਦਰ ਪੂਰੀ ਨੈਗੇਟਿਵਿਟੀ ਹੈ ਜਿਹੜੀ ਉਹ ਸਮਾ ਗਈ ਹੈ। ਹੁਣ ਤੁਸੀਂ ਕੀ ਕਰਨਾ ਹੈ, ਅਗਲੇ ਦਿਨ ਜਿਵੇਂ ਉੱਠੋਗੇ ਸੌਂ ਕੇ, ਤੁਸੀਂ ਬਿਨਾਂ ਨਹਾਤੇ ਧੋਤੇ ਵੀ ਇਸ ਉਪਾਅ ਨੂੰ ਕਰ ਸਕਦੇ ਹੋ ਤੇ ਨਹਾ ਧੋ ਕੇ ਵੀ ਕਰ ਸਕਦੇ ਹੋ। ਤੁਸੀਂ ਸਵੇਰੇ ਉੱਠ ਕੇ ਭਾਵੇਂ ਨਹਾ ਕੇ ਤੇ ਭਾਵੇਂ ਬਿਨਾਂ ਨਹਾਤੇ ਇਸ ਕਟੋਰੀ ਨੂੰ ਤੁਸੀਂ ਚੁੱਕਣਾ ਤੇ ਚੁੱਕ ਕੇ ਚੌਰਾਹੇ ਤੇ, ਚੁਰਸਤੇ, ਜਿੱਥੇ ਤੁਹਾਨੂੰ ਚੁਰਸਤਾ ਲੱਗਦਾ ਹੋਵੇਗਾ ਉੱਥੇ ਇਸ ਸਰ੍ਹੋਂ ਦੇ ਤੇਲ ਨੂੰ ਤੁਸੀਂ ਗਿਰਾ ਕੇ ਆ ਜਾਣਾ। ਕਹਿਣ ਦਾ ਭਾਵ ਕਿ ਉੱਥੇ ਡੋਲ੍ਹ ਕੇ ਆ ਜਾਣਾ ਹੈ। ਜੇਕਰ ਤੁਹਾਨੂੰ ਕੋਈ ਚੁਰਸਤਾ ਨਹੀਂ ਲੱਗ ਰਿਹਾ, ਚੁਰਾਹਾ ਨਹੀਂ ਹੈਗਾ, ਤਾਂ ਕਿਸੇ ਵੀ ਸੁਨਸਾਨ ਜਗ੍ਹਾ 'ਤੇ ਤੁਸੀਂ ਇਸ ਤੇਲ ਨੂੰ ਉੱਥੇ ਸੁੱਟ ਕੇ ਆ ਸਕਦੇ ਹੋ। ਇਸ ਤੋਂ ਇਲਾਵਾ ਜਿਹੜੀ ਘੋੜੇ ਦੀ ਨਲ ਹੋਵੇਗੀ ਉਸ ਨੂੰ ਤੁਸੀਂ ਕੀ ਕਰਨਾ, ਉਸ ਨੂੰ ਉੱਥੇ ਨਹੀਂ ਸੁੱਟ ਕੇ ਆਉਣਾ, ਉਸ ਨੂੰ ਤੁਸੀਂ ਵਾਪਸ ਆਪਣੇ ਘਰ ਲੈ ਕੇ ਆ ਜਾਣਾ ਹੈ। ਤੇ ਇਸੇ ਤਰੀਕੇ ਦੇ ਨਾਲ ਜਦੋਂ ਤੁਸੀਂ ਉਹ ਵਾਪਸ ਲੈ ਕੇ ਆਓਗੇ ਉਸ ਨੂੰ ਤੁਸੀਂ ਚੰਗੀ ਤਰ੍ਹਾਂ ਧੋਣਾ, ਪਹਿਲਾਂ ਧੋ ਕੇ ਕੱਪੜੇ ਦੇ ਨਾਲ ਸਾਫ਼ ਕਰਕੇ ਸੁਕਾ ਲੈਣਾ। ਜਿਹੜੀ ਘੋੜੇ ਦੀ ਨਲ ਹੈ ਉਹਨੂੰ ਘਰ ਲਿਆਉਣ ਤੋਂ ਬਾਅਦ ਧੋਣਾ ਹੈ, ਧੋ ਕੇ ਚੰਗੀ ਤਰ੍ਹਾਂ ਸਾਫ਼ ਕਰਕੇ ਕੱਪੜੇ ਨਾਲ ਸੁਕਾਉਣਾ ਹੈ। ਸੁਕਾਉਣ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ, ਜਿਹੜਾ ਤੁਹਾਡੇ ਘਰ ਦਾ ਮੇਨ ਗੇਟ ਹੋਵੇਗਾ, ਜਿਸ ਤੋਂ ਤੁਸੀਂ ਆਪਣੇ ਘਰ ਦੀ ਗਲੀ ਜਾਂ ਸੜਕ ਤੋਂ ਆਪਣੇ ਘਰ ਦੇ ਵਿੱਚ ਐਂਟਰ ਕਰਦੇ ਹੋ, ਆਪਣੇ ਘਰ ਦੇ ਮੇਨ ਗੇਟ ਤੋਂ, ਤੇ ਆਪਣੇ ਉਸ ਘਰ ਦੇ ਜਿਹੜਾ ਗੇਟ ਹੈ ਨਾ ਉੱਥੇ ਤੁਸੀਂ ਭਾਵੇਂ ਕਿੱਲ ਦੇ ਨਾਲ ਚਿਪਕਾਓ, ਬਾਹਰ ਵਾਲੀ ਸਾਈਡ 'ਤੇ ਤੁਸੀਂ ਉਹ ਨਾਲ ਚਿਪਕਾਉਣੀ ਹੈ, ਕਿਸੇ ਵੀ ਚੀਜ਼ ਦੇ ਨਾਲ ਤੁਸੀਂ ਚਿਪਕਾ ਸਕਦੇ ਹੋ। ਉਸ ਨਲ ਨੂੰ ਤੁਸੀਂ ਕਿਸੇ ਵੀ ਤਰੀਕੇ ਠੋਕ ਕੇ ਉੱਥੇ ਰੱਖ ਸਕਦੇ ਹੋ, ਪਰ ਤੁਸੀਂ ਇਸ ਗੱਲ ਦਾ ਖਾਸ ਕਰਕੇ ਧਿਆਨ ਰੱਖਣਾ ਹੈ ਕਿ ਉਸ ਨੂੰ ਤੁਸੀਂ you the shape ਦੇ ਵਿੱਚ ਲਗਾਉਣਾ ਹੈ। ਜਿਵੇਂ ਯੂ ਹੁੰਦਾ ਇੰਗਲਿਸ਼ ਦੇ ਸ਼ੇਪ ਦੇ ਵਿੱਚ ਯੂ ਲਿਖਿਆ ਜਾਂਦਾ ਹੈ, ਉਸ ਤਰੀਕੇ ਦੀ ਸ਼ੇਪ ਦੇ ਵਿੱਚ ਤੁਸੀਂ ਇਸ ਨੂੰ ਆਪਣੇ ਘਰ ਦੇ ਮੇਨ ਗੇਟ ਦੇ ਬਾਹਰ ਲਗਾਉਣਾ ਹੈ। ਤੁਸੀਂ ਇਸ ਨੂੰ ਲਟਕਾ ਵੀ ਸਕਦੇ ਹੋ, ਠੋਕ ਵੀ ਦੱਸ ਸਕਦੇ ਹੋ ਤੇ ਤੁਹਾਨੂੰ ਅਸੀਂ ਦੱਸ ਨਹੀਂ ਸਕਦੇ ਕਿ ਇਸ ਨਲ ਦੇ ਨਾਲ ਇਹ ਉਪਾਅ ਕਰਨ ਦੇ ਨਾਲ ਇੰਨੀ ਜ਼ਿਆਦਾ ਤੁਹਾਡੇ ਘਰ ਦੀ ਆਰਥਿਕ ਸਥਿਤੀ ਹੈ ਜਿਹੜੀ ਉਹ ਠੀਕ ਹੋ ਜਾਵੇਗੀ। ਤੁਸੀਂ ਖੁਦ ਸੋਚੋਗੇ ਕਿ ਤੁਹਾਡੇ ਘਰ ਦੇ ਵਿੱਚ ਇੰਨੇ ਬਦਲਾਅ ਆਉਣਗੇ, ਖੁਦ ਸੋਚ ਕੇ ਹੈਰਾਨ ਹੋ ਜਾਓਗੇ ਕਿ ਇਹ ਹੋ ਕੀ ਰਿਹਾ ਹੈ। ਕਿਧਰੋਂ ਨਾ ਕਿਧਰੋਂ ਤੁਹਾਡੇ ਘਰ ਦੇ ਵਿੱਚ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ। ਹਰ ਇੱਕ ਜਗ੍ਹਾ ਤੋਂ ਤੁਹਾਡੇ ਘਰ ਦੇ ਵਿੱਚ ਪੈਸਾ ਆਵੇਗਾ। ਤੁਹਾਨੂੰ ਸਮਝ ਹੀ ਨਹੀਂ ਲੱਗਣੀ ਕਿ ਤੁਹਾਡੇ ਘਰ ਦੇ ਵਿੱਚ ਪੈਸਾ ਕਿੱਥੋਂ ਆ ਰਿਹਾ ਹੈ, ਕਿੱਥੇ ਜਾ ਰਿਹਾ ਹੈ। ਇੰਨਾ ਤੁਹਾਡੇ ਘਰ ਦੇ ਵਿੱਚ ਪੈਸਾ ਹੋ ਜਾਵੇਗਾ। ਸ਼ਨੀ ਦੀ ਕਰੋਪੀ ਦੇ ਕਾਰਨ ਤੁਸੀਂ ਆਪਣੇ ਘਰ ਦੇ ਵਿੱਚ ਇੰਨਾ ਜ਼ਿਆਦਾ ਪਰੇਸ਼ਾਨ ਹੋ ਗਏ ਸੀ, ਤੁਹਾਨੂੰ ਕੁਝ ਪਤਾ ਹੀ ਨਹੀਂ ਸੀ ਚੱਲ ਰਿਹਾ ਕਿ ਤੁਹਾਡੇ ਘਰ ਦੇ ਵਿੱਚ ਹੋ ਕੀ ਰਿਹਾ, ਤੁਹਾਨੂੰ ਕੁਝ ਸਮਝ ਹੀ ਨਹੀਂ ਸੀ ਆ ਰਹੀ। ਤੇ ਉਸ ਦੇ ਨਾਲ ਕੀ ਹੋਵੇਗਾ, ਤੁਹਾਡੇ ਘਰ ਦੀਆਂ ਪੂਰੀਆਂ ਪਰੇਸ਼ਾਨੀਆਂ ਨੇ ਜਿਹੜੀਆਂ ਉਹ ਦੂਰ ਹੋ ਜਾਣਗੀਆਂ। ਇਸ ਦੇ ਨਾਲ ਨਾਲ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਉਪਾਅ ਤਾਂ ਤੁਸੀਂ ਕਰੋ ਹੀ ਕਰੋ, ਤੇ ਇਸ ਦੇ ਨਾਲ ਨਾਲ ਸ਼ਨੀਵਾਰ ਦੇ ਦਿਨ ਹੋ ਸਕੇ ਤਾਂ ਨੀਲੇ ਰੰਗ ਦੇ ਜਾਂ ਫਿਰ ਕਾਲੇ ਰੰਗ ਦੇ ਕੱਪੜੇ ਜ਼ਰੂਰ ਪਾਇਆ ਕਰੋ। ਤੇ ਇਸ ਦੇ ਨਾਲ ਨਾਲ ਸ਼ਨੀਵਾਰ ਦੇ ਦਿਨ ਨੂੰ ਜ਼ਿਆਦਾ ਤੋਂ ਜ਼ਿਆਦਾ ਸਰ੍ਹੋਂ ਦੇ ਤੇਲ ਦਾ ਦਾਨ ਕਰਿਆ ਕਰੋ। ਤੇ ਇਸ ਤੋਂ ਇਲਾਵਾ ਲੋਹੇ ਦੀ ਕੋਈ ਵੀ ਚੀਜ਼ ਹੋਵੇ ਉਹ ਸ਼ਨੀਵਾਰ ਨੂੰ ਆਪਣੇ ਘਰ ਦੇ ਵਿੱਚ ਬਿਲਕੁਲ ਵੀ ਖਰੀਦ ਕੇ ਨਹੀਂ ਲੈ ਕੇ ਆਉਣੀ, ਤੇ ਨਾ ਹੀ ਤੁਸੀਂ ਤੇਲ ਖਰੀਦ ਕੇ ਲੈ ਕੇ ਆਉਣਾ ਹੈ। ਇਹ ਛੋਟੀਆਂ-ਛੋਟੀਆਂ ਗੱਲਾਂ ਨੇ ਜਿਨ੍ਹਾਂ ਦਾ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਧਿਆਨ ਰੱਖੋਗੇ ਤੇ ਤੁਹਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਆਉਣੀਆਂ ਸ਼ੁਰੂ ਹੋ ਜਾਣਗੀਆਂ। ਅਧੂਰੀ ਜਾਣਕਾਰੀ ਜਾਂ ਫਿਰ ਜਾਣਕਾਰੀ ਨਾ ਹੋਣ ਕਰਕੇ ਤੁਹਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਤੁਹਾਨੂੰ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ। ਅਸੀਂ ਆਪਣੇ ਚੈਨਲ 'ਤੇ ਤੁਹਾਡੇ ਨਾਲ ਫ੍ਰੀ ਆਫ ਕੋਸਟ ਉਪਾਅ ਜਿਹੜੇ ਨੇ ਉਹ ਅਸੀਂ ਸਾਂਝੇ ਕਰਦੇ ਰਹਿੰਦੇ ਹਾਂ। ਤੁਹਾਡੇ ਲਈ ਅਸੀਂ ਹਰ ਰੋਜ਼ ਜਾਣਕਾਰੀ ਤੇ ਉਪਾਅ ਲੈ ਕੇ ਆਉਣੇ ਆ, ਜਿਹੜੇ ਉਪਾਅ ਤੁਹਾਡੇ ਘਰ ਦੀਆਂ ਸਾਰੀਆਂ ਪਰੇਸ਼ਾਨੀਆਂ ਨੂੰ ਦੂਰ ਕਰਕੇ ਰੱਖ ਸਕਦੇ ਨੇ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਉਪਾਅ ਤੇ ਜਾਣਕਾਰੀ ਦੀ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਤੇ ਜਾਣਕਾਰੀ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਭੈਣ ਭਰਾ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ। ਪਲੀਜ਼ ਸਾਡੀ ਵੀਡੀਓ ਨੂੰ, ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਪੋਰਟ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਏ। ਧੰਨਵਾਦ ਜੀ ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ ਜੀ।